ਛੇੜੇਗਾ, ਛੇੜੇਗਾ ਧੀਆਂ ਭੈਣਾਂ ਨੂੰ, ਛੇੜੇਗਾ ਧੀਆਂ ਭੈਣਾਂ ਨੂੰ, ਛੇੜੇਗਾ ਧੀਆਂ ਭੈਣਾਂ ਨੂੰ। ਲਾ ਹੱਥ, ਲਾ ਹੱਥ, ਸਿਮਰਜੀਤ ਸੰਧੂ ਨੂੰ ਲਾ ਹੱਥ। ਜੇ ਹੁਣ ਹੱਥ ਲੱਗ ਗਿਆ, ਹੁੱਲੜਬਾਜ਼ੀ ਕਰੀ ਤਾਂ ਸੁੱਤੇ ਪਏ ਨੂੰ ਡੰਗੂ ਪੁੱਤ, ਸੁੱਤੇ ਪਏ ਨੂੰ। ਬਾਈ ਜੀ, ਸਾਰਿਆਂ ਨੂੰ ਬੇਨਤੀ ਕਰਦਾ ਬਈ ਜਿਹੜੀ ਸਿਮਰ ਨਾਲ ਹੁੱਲੜਬਾਜ਼ੀ ਹੋਈ ਹੈ, ਕਿਉਂ ਨੱਚ ਰਹੀ ਸੀ ਵਿਚਾਰੀ, ਉਹ ਕਿਹੜਾ ਕਿਸੇ ਦਾ ਮਾੜਾ ਕਰ ਰਹੀ ਸੀਗੀ, ਹਨਾ? ਨੱਚ ਰਹੀ ਸੀ, ਕੁੜੀਆਂ ਧੀਆਂ ਭੈਣਾਂ ਸਭ ਦੀ ਨੱਚਦੀਆਂ ਨੇ, ਉਹਨਾਂ ਦੀ ਧੀਆਂ ਭੈਣਾਂ ਹੋਈ ਕਿ ਆਪਣੀ ਹੋਈ, ਕੋਈ ਗੱਲ ਆ ਬਾਬੇ ਉਹ। ਪਰ ਜਿਹਨੇ ਸਿਮਰ ਨੂੰ ਹੱਥ ਲਾਇਆ ਸੰਧੂ ਨੂੰ, ਮੈਂ ਫਿਰ ਦੂਜੇ ਰੂਪ ਚ ਆ ਕੇ ਡੰਗ ਮਾਰ ਸਕਦਾ ਬਈ। ਹੁਣ ਤਾਂ ਨਹੀਂ ਛੇੜਦਾ, ਹੁਣ ਤਾਂ ਨਹੀਂ ਛੇੜਦਾ ਧੀਆਂ ਭੈਣਾਂ ਨੂੰ? ਨੱਚਣ ਦੇਗਾ ਸ਼ਾਦੀਆਂ ਵਿਆਹਾਂ ਚ ਨੱਚਣ ਦੇਗਾ? ਬਾਬੇ, ਹੁੱਲੜਬਾਜ਼ੀ ਤੋਂ ਬਚੋ, ਕੋਈ ਫਾਇਦਾ ਨਹੀਂ ਹੈਗਾ। ਧੀਆਂ ਭੈਣਾਂ ਨੂੰ ਧੀਆਂ ਭੈਣਾਂ ਸਮਝ ਕੇ ਚੱਲੋ ਬਾਬਿਓ। ਜਿਹੜਾ ਹੁੱਲੜਬਾਜ਼ੀ ਕਰੂਗਾ ਮੈਂ ਡੰਗੂਗਾ, ਡੰਗੂਗਾ, ਡੰਗੂਗਾ। ਹੁੱਲੜਬਾਜ਼ੀ ਕਰੂ ਜਿਹੜਾ ਮੈਂ ਡੰਗੂਗਾ। ਜਦੋਂ ਗਲਤ ਕੰਮ ਕਰਾਂਗੇ ਫਿਰ ਤਾਂ ਛਿੱਤਰ ਪੈਣਗੇ। ਹੁਣ ਕਹਿੰਦਾ ਬੀਜਿਆ ਹੋਇਆ ਤਾਂ ਅੰਬ ਹੈ ਘਰੇ, ਲੱਗ ਗਏ ਉਹਨੂੰ ਕੰਡੇ, ਕੰਡੇ ਤਾਂ ਲੱਗਣਗੇ ਹੀ। ਜੇ ਹੁਣ ਅੰਬ ਬੀਜਾਂਗੇ ਅੰਬੇ ਲੱਗੂਗਾ, ਕਿੱਕਰ ਬੀਜਾਂਗੇ ਕੰਡੇ ਲੱਗਣਗੇ ਬਾਬਿਓ। ਸੁਧਰ ਕੇ ਚੱਲੋ ਨਾ, ਕੰਡਾ ਲੱਗਦਾ ਹੀ ਨਹੀਂ। ਬਾਈ ਜੀ, ਸਾਰਿਆਂ ਨੂੰ ਬੇਨਤੀ ਕਰਦਾ ਬਈ ਜਿਹੜੀ ਸਿਮਰ ਨਾਲ ਹੁੱਲੜਬਾਜ਼ੀ ਹੋਈ ਹੈ, ਕਿਉਂ ਨੱਚ ਰਹੀ ਸੀ ਵਿਚਾਰੀ, ਉਹ ਕਿਹੜਾ ਕਿਸੇ ਦਾ ਮਾੜਾ ਕਰ ਰਹੀ ਸੀਗੀ, ਹਨਾ? ਨੱਚ ਰਹੀ ਸੀ, ਕੁੜੀਆਂ ਧੀਆਂ ਭੈਣਾਂ ਸਭ ਦੀ ਨੱਚਦੀਆਂ ਨੇ, ਉਹਨਾਂ ਦੀ ਧੀਆਂ ਭੈਣਾਂ ਹੋਈ ਕਿ ਆਪਣੀ ਹੋਈ, ਕੋਈ ਗੱਲ ਆ ਬਾਬੇ ਉਹ। ਪਰ ਜਿਹਨੇ ਸਿਮਰ ਨੂੰ ਹੱਥ ਲਾਇਆ ਸੰਧੂ ਨੂੰ, ਮੈਂ ਫਿਰ ਦੂਜੇ ਰੂਪ ਚ ਆ ਕੇ ਡੰਗ ਮਾਰ ਸਕਦਾ ਬਈ। ਵੀ ਇਹ ਆਪਣੀ ਭੈਣ ਹੈ, ਸਪੋਰਟ ਕਰਨੀ ਹੈ ਉਹਨੂੰ ਪੂਰੀ ਕਰਦੇ ਰਹਾਂਗੇ। ਜੇ ਉਹਦੇ ਨਾਲ ਕਿਸੇ ਹੁੱਲੜਬਾਜ਼ੀ ਕੀਤੀ, ਉਹ ਤੋਂ ਬਿਨਾਂ ਵੀ ਕਿਸੇ ਕੁੜੀਆਂ ਨਾਲ ਕਿਸੇ ਨਾਲ ਵੀ ਵਿਆਹ ਸ਼ਾਦੀ ਖੁਸ਼ ਹੱਸਣ ਤੋਂ ਖੇਡਣ ਤੋਂ ਕੋਈ ਗੱਲ ਨਹੀਂ, ਮਜ਼ਾਕ ਕਰਨ ਤੋਂ ਉਹਨਾਂ ਨੂੰ, ਠੀਕ ਹੈ। ਖੁਸ਼ੀਆਂ ਬਾਰ-ਬਾਰ ਨਹੀਂ ਆਉਂਦੀਆਂ, ਖੁਸ਼ੀ ਇੱਕ ਵਾਰ ਆਉਂਦੀ ਆ ਜ਼ਿੰਦਗੀ 'ਚ। ਤੇ ਉਹਨਾਂ ਨੂੰ ਤੁਸੀਂ ਖੁਸ਼ ਹੋਣ ਦੋ। ਕੁੜੀਆਂ ਧੀਆਂ ਭੈਣਾਂ ਨੱਚਣ ਵਾਸਤੇ ਹੁੰਦੀਆਂ ਨੇ ਵਿਚਾਰੀਆਂ, ਆਪਦੇ ਭੈਣ ਭਰਾ ਦੇ ਵਿਆਹ 'ਚ ਨੱਚਦੀਆਂ ਨੇ, ਕੁੱਦਦੀਆਂ ਨੇ। ਹੁੱਲੜਬਾਜ਼ੀ ਕਰਦੇ ਆ ਜਦ ਆਪਾਂ, ਆਪਣੇ ਵਰਗਾ ਗੰਦਾ ਮੀਣਾ ਬੰਦਾ ਕੋਈ ਨਹੀਂ ਹੋਊਗਾ। ਤੇ ਜਿਹਨੇ ਸਿਮਰ ਨੂੰ ਜਾਂ ਕਿਸੇ ਹੋਰ ਧੀ ਭੈਣ ਨੂੰ ਮਾੜਾ ਕਿਹਾ, ਤੱਕਿਆ ਮਾੜਾ, ਸ਼ਾਦੀ ਦੇਖੋ, ਖੁਸ਼ੀ ਪਾਰਟੀ ਮਨਾਓ, ਠੀਕ ਹੈ, ਬਹੁਤ ਸੋਹਣੀ ਗੱਲ ਹੈ, ਪਰ ਇਹ ਗੱਲ ਨਾ ਹੋਵੇ। ਜੇ ਨਾ ਮੰਨੇ ਲੋਕ, ਫੇਰ ਮੈਂ ਦੂਜੇ ਰੂਪ ਚ ਆ ਕੇ ਸੁੱਤੇ ਪਏ ਨੂੰ ਡੰਗ ਮਾਰੂੰਗਾ।
ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਜਿਹੜੀ ਇਹ ਘਟਨਾ ਹੈਗੀ ਹੈ, ਬੜੀ ਇਸ ਦੀ ਨਿਖੇਧੀ ਹੋ ਰਹੀ ਹੈ ਬਿੱਲੂ ਜੀ, ਤੁਸੀਂ ਵੀ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਰਹਿੰਦੇ ਹੋ, ਹੈਨਾ?
ਹਾਂਜੀ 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 ਹਾਂਜੀ।
ਵੀ ਕਿਤੇ ਨਾ ਕਿਤੇ ਦੇਖਿਆ ਜਾਵੇ ਬਹੁਤ ਮਾੜੀ ਕੜੀ ਨਿੰਦਾ ਕਰਦੇ ਹੋ ਇਸ ਦੀ।
ਬਹੁਤ ਮਾੜੀ ਗੱਲ ਹੈ ਜੀ ਲੋਕਾਂ ਵਾਸਤੇ ਇਹ। ਵੈਸੇ ਜਿਵੇਂ ਪ੍ਰੋਗਰਾਮ ਬਣੇ ਹੋਏ ਨੇ ਹਨਾ, ਵੀ ਉਹ ਪ੍ਰੋਗਰਾਮ ਨੂੰ ਆਪਾਂ ਖੁਸ਼ੀ ਨਾਲ ਪ੍ਰਗਟਾਓ।
ਜੀ ਬਿਲਕੁਲ
ਇਹ ਐ ਨਹੀਂ ਹੈਗਾ ਵੀ ਆਪਾਂ ਉੱਥੇ ਹੁੱਲੜਬਾਜ਼ੀਆਂ ਕਰੋ ਜੀ, ਐਂ ਫਲਾਣਾ ਢਿਮਕਾਣਾ ਜੇ ਹੈ। ਕੋਈ ਵੀ ਧੀ ਆ ਕਿਸੇ ਦੀ, ਭੈਣ ਆਪਣੀਆਂ ਹੀ ਨੇ ਸਾਰੀਆਂ, ਕਿਸੇ ਦੇ ਬੱਚੇ ਨੇ, ਸਾਰੇ ਆਪਣੇ ਨੇ ਨਾ ਆਪਾਂ।
ਬਿਲਕੁਲ, ਕਿਉਂਕਿ ਕੋਈ ਮਜਬੂਰੀ ਨੂੰ ਕਰਦਾ ਹੈ ਪੇਸ਼ਾ, ਇਹ ਅਪਣਾਉਂਦਾ ਹੈ, ਮਜਬੂਰੀ ਵੀ ਹੁੰਦੀ ਹੈ ਕਈਆਂ ਦੀ।
ਹਾਂਜੀ ਹਾਂ, ਮਜਬੂਰੀ ਕਰਕੇ ਵੀ ਕਰਦੇ ਨੇ, ਫਿਰ ਮਾਰੇ ਖਾਂਦੇ ਨੇ ਇਹੋ ਜਿਹੇ ਬੰਦੇ ਤਾਂ। ਜਦੋਂ ਗਲਤ ਕੰਮ ਕਰਾਂਗੇ ਫਿਰ ਤਾਂ ਛਿੱਤਰ ਪੈਣਗੇ। ਹੁਣ ਕਹਿੰਦਾ ਬੀਜਿਆ ਹੋਇਆ ਤਾਂ ਅੰਬ ਹੈ ਘਰੇ, ਲੱਗ ਗਏ ਉਹਨੂੰ ਕੰਡੇ, ਕੰਡੇ ਤਾਂ ਲੱਗਣਗੇ ਹੀ। ਜੇ ਹੁਣ ਅੰਬ ਬੀਜਾਂਗੇ ਅੰਬੇ ਲੱਗੂਗਾ, ਕਿੱਕਰ ਬੀਜਾਂਗੇ ਕੰਡੇ ਲੱਗਣਗੇ। ਬਾਬਿਓ ਸੁਧਰ ਗਿਆ ਚੱਲੋ ਨਾ, ਕੰਡਾ ਲੱਗਦਾ ਹੀ ਨਹੀਂ। ਪਰ ਸਿਮਰਨ ਸੰਧੂ ਸਾਡੀ ਭੈਣ ਹੈ, ਸਪੋਰਟ ਉਹਨੂੰ ਪੂਰੀ ਕਰਾਂਗੇ, ਪਰ ਉਹਨੂੰ ਕਿਸੇ ਨੇ ਮਾੜਾ ਕਿਹਾ ਜਾਂ ਕਿਸੇ ਹੋਰ ਕੁੜੀ ਨੂੰ ਵੀ ਕਿਹਾ, ਮੈਂ ਡੰਗ ਮਾਰ ਨਹੀਂ ਮਾਰਨਾ ਬਾਬੇ। ਉਹ ਛੇੜੇਗਾ, ਛੇੜੇਗਾ ਧੀਆਂ ਭੈਣਾਂ ਨੂੰ, ਛੇੜੇਗਾ ਧੀਆਂ ਭੈਣਾਂ ਨੂੰ, ਛੇੜੇਗਾ ਧੀਆਂ ਭੈਣਾਂ ਨੂੰ, ਖੂਨ ਪੀ ਜੂ ਖੂਨ। ਖੋਬਰਾ ਨਾਗ ਆ ਮੈਂ, ਖੋਬਰਾ ਨਾਗ, ਖੂਨ ਪੀ ਜੂ। ਹੁਣ ਤਾਂ ਨਹੀਂ ਛੇੜਦਾ, ਹੁਣ ਤਾਂ ਨਹੀਂ ਛੇੜਦਾ ਧੀਆਂ ਭੈਣਾਂ ਨੂੰ। ਨੱਚਣ ਦੇਗਾ ਸ਼ਾਦੀਆਂ 'ਚ, ਵਿਆਹਾਂ 'ਚ ਨੱਚਣ ਦੇਗਾ? ਲਾ ਹੱਥ, ਲਾ ਹੱਥ, ਲਾ ਹੱਥ, ਲਾ ਹੱਥ, ਲਾ ਹੱਥ। ਜੇ ਸਿਮਰਜੀਤ ਸੰਧੂ ਨੂੰ ਹੱਥ ਲਾਤਾ, ਸੀਨੇ ਵਿੱਚ ਲੰਘ ਜੂ, ਸੀਨੇ ਵਿੱਚ ਦੀ। ਬਾਬੇ ਹੁੱਲੜਬਾਜੀ ਤੋਂ ਬਚੋ, ਕੋਈ ਫਾਇਦਾ ਨਹੀਂ ਹੈਗਾ। ਧੀਆਂ ਭੈਣਾਂ ਨੂੰ ਧੀਆਂ ਭੈਣਾਂ ਸਮਝ ਕੇ ਚੱਲੋ ਬਾਬਿਓ। ਜਿਹੜਾ ਹੁੱਲੜਬਾਜੀ ਕਰੂਗਾ ਮੈਂ ਡੰਗੂਗਾ, ਡੰਗੂਗਾ, ਡੰਗੂਗਾ।